ਅੱਜ ਆਪਾਂ ਤੁਹਾਨੂੰ palazo ਨੂੰ ਪਾਕਟ ਲਗਾਉਣ ਦਾ ਤਰੀਕਾ ਦੱਸਾਂਗੇ ਕਿ ਕਿਸ ਤਰੀਕੇ ਨਾਲ ਆਪਾਂ palazo ਨੂੰ ਪਾਕਟ ਲਗਾ ਸਕਦੇ ਹਾਂ। Palazo ਕਟਿੰਗ ਕੀਤਾ ਹੋਇਆ, ਕਟਿੰਗ ਕਰਕੇ ਆਪਾਂ ਰੱਖ ਲਿਆ। ਹੁਣ ਇਹਨੂੰ ਪਾਕਟ ਆਪਾਂ ਇੱਕ ਸਾਈਡ ਲਗਾਉਣੀ ਹੈ। ਤੁਹਾਨੂੰ ਦੱਸਾਂਗੇ ਕਿੰਨੀ ਲੰਬਾਈ, ਕਿੰਨੀ ਚੌੜਾਈ ਆਪਾਂ ਪਾਕਟ ਦੀ ਰੱਖਣੀ ਹੈ। ਪਹਿਲਾਂ ਆਪਾਂ ਆਸਨ ਜੋੜ ਲਵਾਂਗੇ। ਫਰੰਟ ਪੱਲੇ ਤੇ ਆਪਾਂ ਪਹਿਲਾਂ ਆਸਨ ਫਰੰਟ ਵਾਲਾ ਜੋੜ ਲੈਣਾ ਹੈ, ਬੈਕ ਨੂੰ ਆਪਾਂ ਬਾਅਦ ਚੋਂ ਕਰਾਂਗੇ ਕਿਉਂਕਿ ਆਪਾਂ ਕੱਲੀ ਪਾਕਟ ਲਾਉਣ ਦਾ ਤਰੀਕਾ ਹੀ ਤੁਹਾਨੂੰ ਦੱਸਣਾ ਹੈ। ਇਹਦੀ ਬੈਲਟ ਦਾ ਕੱਪੜਾ ਆਪਾਂ ਅਲੱਗ ਤੋਂ ਅਟੈਚ ਕਰਨਾ ਹੈ, ਡੇਢ ਇੰਚ ਚੌੜਾ, ਇਸ ਲਈ ਆਪਾਂ ਡੇਢ ਇੰਚ ਨੀਚੇ ਨੂੰ ਬੈਲਟ ਲਾਉਣੀ ਹੈ ਪਾਕਟ। ਡੇਢ ਇੰਚ ਆਪਾਂ ਉੱਪਰੋਂ ਛੱਡ ਦਿੱਤਾ ਤੇ ਨੀਚੇ ਨੂੰ ਆਪਾਂ ਲੰਬਾਈ ਰੱਖਣੀ ਪਾਕਟ ਦੀ। ਆਪਾਂ ਕੱਪੜਾ ਬੈਲਟ ਦਾ ਅਲੱਗ ਤੋਂ ਪਾਵਾਂਗੇ ਇਲਾਸਟਿਕ ਵਾਸਤੇ। Palazo ਨੂੰ ਖੋਲ ਲੈਣਾ, ਉੱਪਰੋਂ ਡੇਢ ਇੰਚ ਦਾ ਨਿਸ਼ਾਨ ਲਾ ਲਾਂਗੇ। ਅੱਧਾ ਇੰਚ ਆਪਣਾ ਉੱਪਰ ਆ ਜਾਣਾ। ਜਦੋਂ ਆਪਾਂ ਇਲਾਸਟਿਕ ਪਾਉਣੀ ਹੈ, ਕੱਪੜਾ ਅਟੈਚ ਕਰਨਾ ਤੇ ਉਸ ਤੋਂ ਇੱਕ ਇੰਚ ਨੀਚੇ ਨੂੰ ਹੋ ਜਾਣਾ ਪਾਕਟ ਨੇ। ਜਿਹੜਾ ਆਪਾਂ ਨਿਸ਼ਾਨ ਲਾਇਆ ਉਹਦੇ ਤੋਂ ਆਪਾਂ ਸਾਢੇ ਛੇ ਇੰਚ ਇੱਥੋਂ ਲੈ ਕੇ ਨੀਚੇ ਤੱਕ ਸਾਢੇ ਛੇ ਦਾ ਨਿਸ਼ਾਨ ਲਾਵਾਂਗੇ। ਇਹ ਤੁਹਾਡੀ ਮਰਜ਼ੀ, ਆਪਾਂ ਸੱਤ ਇੰਚ ਚੌੜੀ ਵੀ ਰੱਖ ਸਕਦੇ ਹਾਂ, ਲੇਕਿਨ ਮੈਂ ਸਾਢੇ ਛੇ ਇੰਚ ਚੌੜੀ ਰੱਖਣੀ ਪਾਕਟ ਲੰਬੀ। ਹੁਣ ਆਪਾਂ ਪਾਕਟ ਕਟਿੰਗ ਕਰਾਂਗੇ। ਇਹ ਆਪਣੇ ਕੋਲ ਐਕਸਟਰਾ ਕੱਪੜਾ ਬਚਿਆ ਹੋਇਆ ਹੈ। ਪਾਕਟ ਦੀ ਲੰਬਾਈ ਆਪਾਂ ਬਾਰਾਂ ਇੰਚ ਰੱਖਣੀ ਹੈ, ਸੱਤ ਇੰਚ ਚੌੜੀ ਰੱਖਾਂਗੇ। ਇਸ ਤਰ੍ਹਾਂ ਇੱਕ ਬਾਕਸ ਬਣਾ ਲੈਣਾ।
ਇਸ ਤਰ੍ਹਾਂ ਗੁਲਾਈ ਪਾ ਦੇਣੀ। Cutting ਕਰ ਦਾਂਗੇ। ਪਾਕਟ 'ਚ ਆਪਣਾ ਸੈਂਟਰ 'ਚ ਜੋੜ ਪਏਗਾ। ਪਹਿਲਾਂ ਆਪਾਂ ਸੈਂਟਰ 'ਚ ਸੀਨ ਲਾਵਾਂਗੇ। ਪਾਕਟ ਨੂੰ ਇਸ ਤਰ੍ਹਾਂ ਖੋਲ ਲੈਣਾ। ਜਿਹੜਾ ਆਪਾਂ ਨਿਸ਼ਾਨ ਲਗਾਇਆ ਉਹਦੇ ਉੱਪਰ ਰੱਖ ਕੇ ਆਪਾਂ ਲਗਾਵਾਂਗੇ ਇਹਨੂੰ। ਬਿਲਕੁਲ ਪੈਰ ਪੈਰ ਦਾ ਮਾਰਜਨ ਰੱਖਾਂਗੇ। ਸਿਲਾਈ ਨੂੰ ਬਚਾ ਕੇ ਆਪਾਂ ਕੱਟ ਲਾਵਾਂਗੇ।
ਇਸ ਤਰ੍ਹਾਂ ਠੀਕ ਕਰ ਲੈਣਾ ਪਾਕਟ ਨੂੰ। ਅੰਦਰ ਵਾਲੀ ਸਾਈਡ ਆਪਾਂ ਫੋਲਡ ਕਰਤਾ। ਹੁਣ ਇਹਦੇ ਉੱਪਰ ਵੀ ਆਪਾਂ ਨਾਲ ਨਾਲ ਸੀਨ ਲਗਾਵਾਂਗੇ, ਪੱਕਾ ਕਰ ਦਾਂਗੇ ਪਾਕਟ ਨੂੰ। ਹੁਣ ਇਹਨੂੰ ਸਿਲਾਈ ਲਾ ਕੇ ਅੰਦਰ ਵਾਲੀ ਸਾਈਡ ਆਪਾਂ ਪੱਕਾ ਕਰ ਦੇਣਾ, ਪਾਕਟ ਨੂੰ ਬੰਦ ਕਰ ਦੇਣਾ।
ਇਸ ਤਰ੍ਹਾਂ ਪਾਕਟ ਲੱਗ ਕੇ ਆਪਣੀ ਤਿਆਰ ਹੈ। ਹੁਣ ਦੂਸਰੇ ਪੱਲੇ ਨੂੰ ਵੀ ਆਪਾਂ ਆਸਨ ਜੋੜ ਕੇ ਫਿਰ ਪਾਕਟ ਨੂੰ ਆਪਾਂ ਪੱਕੀ ਸੀਨ ਲਗਾਵਾਂਗੇ। ਇਸ ਤਰ੍ਹਾਂ ਆ ਜਾਣਾ। ਇਸ ਤਰ੍ਹਾਂ ਆਪਾਂ ਦੂਸਰੇ ਪੱਲੇ ਨੂੰ ਇਹਦੇ ਨਾਲ ਨਾਲ ਬਿਲਕੁਲ ਅਟੈਚ ਕਰ ਦੇਣਾ। ਦੂਸਰਾ ਪੱਲਾ ਵੀ ਆਪਾਂ ਆਸਨ ਜੋੜ ਲਿਆ। ਇੱਥੋਂ ਆਪਾਂ ਧਿਆਨ ਰੱਖਣਾ ਹੈ, ਆਪਣੀ ਪਾਕਟ ਤੇ ਸਿਲਾਈ ਨਹੀਂ ਆਉਣੀ ਚਾਹੀਦੀ, ਬਿਲਕੁਲ ਉਹਦੇ ਨਾਲ ਨਾਲ ਸਿਲਾਈ ਲਾਉਣੀ ਹੈ।
Palazo ਨੂੰ ਆਪਾਂ ਸਟਿਚ ਕਰ ਲਿਆ, ਮੋਰੀ ਨੂੰ ਵੀ ਫੋਲਡ ਕਰ ਲਿਆ ਤੇ ਸਾਈਡ ਸੀਨ ਵੀ ਲਾ ਲਈਏ ਤੇ ਆਸਣ ਵਾਲੀ ਸੀਨ ਵੀ ਆਪਾਂ ਲਾ ਲਈਏ। ਬੈਲਟ ਆਪਾਂ ਬਾਅਦ ਚ ਲਾਵਾਂਗੇ, ਤੁਹਾਨੂੰ ਦਿਖਾਉਣੇ ਆ Palazo ਦੀ ਲੁੱਕ। ਪ੍ਰੈਸ ਕਰਕੇ ਕਰੀਜ਼ ਬਣਾ ਲਈਏ। ਆਪਣੀ ਪਾਕਟ ਲੱਗ ਕੇ ਤਿਆਰ ਹੈ। ਇੱਥੇ ਆਪਾਂ ਦੋ ਪਲੇਟ ਪਾਏ, ਇਹਨਾਂ ਤੋਂ ਆਪਾਂ ਫੜ ਕੇ ਕਰੀਜ਼ ਬਣਾਈਏ। ਜੇਕਰ ਪਾਕਟ ਲਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।